ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ ਦਸ ਪੁਆਇੰਟ ਇੱਕ ਤੇ ਇਹਦਾ ਬੱਚਿਓ ਪਹਿਲਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ ਤੇ ਜਿਹੜੀ ਕਿਰਿਆ ਤੁਹਾਨੂੰ ਦੱਸੀ ਗਈ ਹੈ ਵਿਵਹਾਰਿਕ ਤੌਰ ਤੇ ਤੁਸੀਂ ਇੱਕ ਪੇਪਰ ਲੈ ਲਓ ਨਾਲ ਜਾਂ ਰਜਿਸਟਰ ਲੈ ਲਓ, ਗੱਤਾ ਲੈ ਲਓ ਤੇ ਫਿਰ ਪ੍ਰਕਾਰ ਲੈ ਲਓ ਤੇ ਫੁੱਟਾ ਲੈ ਲਓ ਤੇ ਪੈਨਸਲ ਲੈ ਲਓ ਤੇ ਨਾਲ ਰਬੜ ਵੀ ਲੈ ਲਓ ਤੇ ਨਾਲ ਨਾਲ ਵੀਡੀਓ ਪੌਜ਼ ਕਰਕੇ ਇਹ ਸੱਤ ਪੜਾਵਾਂ ਵਿੱਚ ਕੀਤਾ ਜਾਵੇਗਾ ਤੇ ਹਰ ਇੱਕ ਪੜਾਅ ਨੂੰ ਤੁਸੀਂ ਦੇਖ ਦੇਖ ਕੇ ਸੁਣ ਸੁਣ ਕੇ ਨਾਲ ਨਾਲ ਉਹਦਾ ਕਰੀ ਜਾਣਾ ਹੈ, ਤਾਂ ਹੀ ਸਵਾਲ ਦਾ ਅਭਿਆਸ ਹੋਏਗਾ। ਸੋ ਆਓ ਸ਼ੁਰੂ ਕਰਦੇ ਹਾਂ। ਤੇ ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਦੀਆਂ ਦੋ ਹੋਰ ਪਲੇਲਿਸਟਾਂ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਲਿਸਟ ਨੂੰ ਸਕਰੋਲ ਕਰੋਗੇ, ਉੱਥੇ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੇਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੋਰ ਪਲੇਲਿਸਟ, ਇੱਕ ਹੋਰ ਵਿਸ਼ਾ ਹੈਗਾ ਸੱਤਵੀਂ ਵਿਗਿਆਨ, ਉਹ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਦੋ ਚੈਪਟਰ ਹੋ ਗਏ ਨੇ, ਦੋ ਅਧਿਆਇ ਹੋ ਗਏ ਨੇ, ਬਾਕੀ ਵੀ ਅਸੀਂ ਆਉਣ ਦੇ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਸੋ ਤੁਸੀਂ ਚੈਨਲ ਤੇ ਜਾ ਕੇ ਇਹ ਦੋ ਪਲੇਲਿਸਟਾਂ ਵੀ ਸੱਤਵੀਂ ਸੈਵਨਥ ਇੰਗਲਿਸ਼ ਤੇ ਸੱਤਵੀਂ ਵਿਗਿਆਨ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਪਹਿਲਾ ਸਵਾਲ ਕੀ ਕਹਿੰਦਾ ਹੈ। ਪਹਿਲਾ ਸਵਾਲ ਇਹ ਕਹਿੰਦਾ ਇੱਕ ਰੇਖਾ ਐਲ ਲਵੋ, ਇਸ ਦੇ ਬਾਹਰ ਸਥਿਤ ਕੋਈ ਬਿੰਦੂ ਪੀ ਲਵੋ, ਸਿਰਫ ਫੁੱਟੇ ਅਤੇ ਪ੍ਰਕਾਰ ਦੀ ਸਹਾਇਤਾ ਦੇ ਨਾਲ ਪੀ ਵਿੱਚੋਂ ਲੰਘਦੀ ਹੋਈ ਐਲ ਦੇ ਸਮਾਂਤਰ ਇੱਕ ਰੇਖਾ ਖਿੱਚੋ। ਸੋ ਤੁਸੀਂ ਫੁੱਟਾ ਲੈ ਲਓ ਬੱਚਿਓ, ਪ੍ਰਕਾਰ ਲੈ ਲਓ, ਪੈਨਸਲ ਲੈ ਲਓ, ਰਬੜ ਲੈ ਲਓ, ਗੱਤਾ ਲੈ ਲਓ, ਇੱਕ ਪੇਪਰ ਲੈ ਲਓ ਜਾਂ ਰਜਿਸਟਰ ਲੈ ਕੇ ਹਨਾ ਤੇ ਸ਼ੁਰੂ ਕਰੋ। ਆਹ ਦੇਖੋ ਹੁਣ ਪਹਿਲਾ ਪੜਾਅ ਪਹਿਲਾ ਹੈਗਾ, ਸੱਤ ਪੜਾਵਾਂ ਵਿੱਚ ਹੋਏਗਾ। ਫੁੱਟੇ ਦੀ ਮਦਦ ਨਾਲ ਇੱਕ ਰੇਖਾ ਐਲ ਖਿੱਚੋ ਅਤੇ ਇਸ ਦੇ ਬਾਹਰ ਕੋਈ ਬਿੰਦੂ ਪੀ ਲਵੋ। ਸੋ ਇਹ ਰੇਖਾ ਖਿੱਚ ਲਈ ਇੱਕ ਐਲ, ਇਹਨੂੰ ਨਾਂ ਦਿੱਤਾ ਐਲ, ਬੜੇ ਸੌਖੀ ਹੈ। ਤੇ ਇੱਥੇ ਕੋਈ ਵੀ ਬੱਚਿਓ ਇੱਥੇ ਇੱਥੇ ਅੱਗੇ ਪਿੱਛੇ, ਮਤਲਬ ਕਿ ਇਹ ਜਿਹੜੀ ਰੇਖਾ ਹੈ ਇਹਦੇ ਉੱਪਰ ਕਿਤੇ ਮਾੜਾ ਜਿਹਾ ਇੱਕ ਤੁਸੀਂ ਬਿੰਦੂ ਲੈ ਲਵੋ। ਇਹਦੀ ਦੂਰੀ ਜਿਹੜੀ ਹੈ ਉਹਦੇ ਬਾਰੇ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਦੂਰੀ ਨਿਯਤ ਨਹੀਂ ਕੀਤੀ ਹੋਈ। ਉਹਨਾਂ ਨੇ ਕਿਹਾ ਬਾਹਰ ਸਥਿਤ ਕੋਈ ਬਿੰਦੂ ਲਵੋ, ਸੋ ਇੱਥੇ ਕੋਈ ਬਿੰਦੂ ਇੱਕ ਪੀ ਲੈ ਲਈ, ਠੀਕ ਹੈ। ਹੁਣ ਪੜਾਅ ਦੂਜਾ, ਰੇਖਾ ਐਲ ਉੱਪਰ ਕੋਈ ਬਿੰਦੂ ਪੀ ਲਵੋ। ਹੁਣ ਦੇਖੋ ਇਹ ਜਿਹੜੀ ਹੈ ਨਾ ਬਿਲਕੁਲ ਇਹਦੇ ਥੱਲੇ ਨਹੀਂ ਲੈਣੀ, ਇਹ ਤੋਂ ਥੋੜ੍ਹਾ ਸੱਜੇ ਕਰਕੇ ਜਾਂ ਇਹ ਤੋਂ ਖੱਬੇ ਕਰਕੇ, ਤਾਂ ਕਿ ਜਿਹੜੀ ਰੇਖਾ ਹੈਗੀ ਹੈ ਉਹ ਇੱਧਰ ਤਿਰਛੀ ਕਰਕੇ ਆਵੇ, ਖੜਵੀਂ ਨਾ ਆਵੇ, ਠੀਕ ਹੈ ਨਾ। ਤੇ ਇਹ ਤੁਸੀਂ ਇੱਦਾਂ ਇੱਥੇ ਇੱਕ ਬਿੰਦੂ ਪੀ ਬੀ ਲੈ ਲੈਣਾ ਤੇ ਅਤੇ ਇਸ ਨੂੰ ਬਿੰਦੂ ਪੀ ਨਾਲ ਮਿਲਾਓ। ਇਹ ਪੀ ਤੇ ਅਸੀਂ ਪਹਿਲਾਂ ਹੀ ਲੈ ਲਿਆ ਸੀਗਾ। ਸੋ ਇਹ ਵੀ ਫੁੱਟੇ ਦੇ ਨਾਲ ਇੱਥੇ ਬਿੰਦੂ ਕੋਈ ਵੀ ਪੀ ਬੀ ਲੈ ਲਓ, ਇੱਥੇ ਹੋ ਸਕਦਾ, ਇੱਥੇ ਹੋ ਸਕਦਾ, ਇੱਥੇ ਹੋ ਸਕਦਾ, ਕਿਤੇ ਵੀ ਹੋ ਸਕਦਾ, ਤੇ ਇਹ ਦੋਨਾਂ ਨੂੰ ਜੋੜ ਦੇਣਾ ਤੁਸੀਂ, ਠੀਕ ਹੈ ਜੀ। ਇਹ ਹੋ ਗਿਆ ਪੜਾਅ ਦੂਜਾ। ਹੁਣ ਆ ਗਿਆ ਪੜਾਅ ਤੀਜਾ, ਬੀ ਨੂੰ ਕੇਂਦਰ ਲੈ ਕੇ, ਬੀ ਨੂੰ ਕੇਂਦਰ ਲੈਣ ਦਾ ਮਤਲਬ ਹੈਗਾ ਪ੍ਰਕਾਰ ਦੀ ਸੂਈ ਬੀ ਉੱਤੇ ਰੱਖਣੀ ਹੈ ਸੂਈ, ਠੀਕ ਹੈ। ਤੇ ਅੰਦਾਜ਼ੇ ਦੇ ਨਾਲ ਪੈਨਸਲ ਖੋਲ੍ਹ ਲੈਣੀ ਹੈ। ਇਹ ਜਿਹੜੀ ਅਰਧ ਵਿਆਸ ਲੈਣਾ ਹੈ, ਉਹਦੇ ਬਾਰੇ ਕੋਈ ਤੁਹਾਨੂੰ ਸੋਚਣ ਦੀ ਲੋੜ ਨਹੀਂ, ਉਹ ਬਹੁਤ ਛੋਟਾ ਵੀ ਨਾ ਹੋਵੇ ਤੇ ਬਹੁਤ ਵੱਡਾ ਵੀ ਨਾ ਹੋਵੇ, ਠੀਕ ਹੈ। ਜੇ ਬਹੁਤ ਛੋਟਾ ਹੋਏਗਾ ਤੇ ਉਹ ਚਾਂਪ ਬਣਾਉਣੀ ਔਖੀ ਹੋ ਜਾਏਗੀ ਤੇ ਬਹੁਤ ਵੱਡਾ ਹੋ ਜਾਏਗਾ ਤੇ ਉੱਤੇ ਚਲਾ ਜਾਏਗਾ। ਸੋ ਤੁਸੀਂ ਅੰਦਾਜ਼ੇ ਦੇ ਨਾਲ ਥੋੜ੍ਹੀ ਕੁ ਖੋਲ੍ਹ ਲਵੋ, ਜਦੋਂ ਦੋ ਤਿੰਨ ਵਾਰ ਕਰੋਗੇ ਤੁਹਾਨੂੰ ਆਪੇ ਇਹਦਾ ਆਈਡੀਆ ਲੱਗ ਜਾਏਗਾ। ਸੋ B ਨੂੰ ਕੇਂਦਰ ਲੈ ਕੇ ਰੇਖਾ L ਨੂੰ C ਤੇ, ਰੇਖਾ L ਨੂੰ ਇੱਥੋਂ C ਤੇ ਕੱਟਿਆ, ਭਾਵੇਂ ਇਹਨੂੰ ਕੱਟ ਕੇ ਇੱਧਰ ਵੀ ਚਲੀ ਜਾਏ ਕੋਈ ਫਰਕ ਨਹੀਂ ਪੈਂਦਾ। C ਤੋਂ ਸ਼ੁਰੂ ਕਰਕੇ ਕੱਟ ਕੇ C ਨੂੰ ਕੱਟਿਆ, C ਤੇ ਕੱਟਿਆ L ਨੂੰ ਤੇ D ਤੇ ਕੱਟਿਆ P B ਨੂੰ ਜਾਂ B P ਨੂੰ। ਸੋ ਰੇਖਾ L ਨੂੰ C ਤੇ ਅਤੇ ਰੇਖਾ B P ਨੂੰ D ਤੇ ਕੱਟਦੇ ਹੋਏ ਪ੍ਰਕਾਰ ਦੀ ਮਦਦ ਨਾਲ ਚਾਪ C D ਖਿੱਚੋ। ਭਾਵ ਮੈਂ ਇੱਥੇ ਸੂਈ ਰੱਖੀ, ਇਹ ਖੋਲ੍ਹਿਆ ਤੇ ਇੱਥੋਂ ਦੀ ਮੈਂ ਇਹ ਚਾਂਪ ਲਗਾ ਦਿੱਤੀ ਤੇ ਇੱਥੇ ਨੂੰ ਨਾਂ ਦੇ ਲੈਣਾ C, ਇੱਥੇ ਨੂੰ ਨਾਂ ਲੈਣਾ D ਤੇ ਇੱਦਾਂ ਨਾਲ ਦੇ ਨਾਲ ਇਹ ਹਿਦਾਇਤ ਲਿਖ ਦੇਣੀ ਹੈ ਕਿ ਰੇਖਾ L ਨੂੰ C ਤੇ ਅਤੇ ਰੇਖਾ B P ਨੂੰ D ਤੇ ਕੱਟਦੇ ਹੋਏ ਪ੍ਰਕਾਰ ਦੀ ਮਦਦ ਨਾਲ ਚਾਪ C D ਖਿੱਚੋ। ਹੁਣ ਆ ਗਿਆ ਪੜਾਅ ਚੌਥਾ। ਹੁਣ P ਨੂੰ ਕੇਂਦਰ ਲੈ ਕੇ, ਹੁਣ ਅਸੀਂ P ਨੂੰ ਕੇਂਦਰ ਲੈਣਾ ਹੈ ਅਤੇ ਪੜਾਅ ਤਿੰਨ ਵਾਲੇ ਅਰਧ ਵਿਆਸ ਨਾਲ ਹੀ, ਭਾਵ ਜਦੋਂ ਮੈਂ ਪ੍ਰਕਾਰ ਇੱਥੇ ਤੱਕ ਖੋਲ੍ਹੀ ਸੀਗੀ, ਹੁਣ ਪ੍ਰਕਾਰ ਨੂੰ ਨਾ ਛੋਟੇ ਕਰਨਾ ਨਾ ਵੱਡੇ ਕਰਨਾ, ਠੀਕ ਹੈ, ਉਨੀ ਹੀ ਰਹਿਣ ਦੇਣੀ ਹੈ ਅਰਧ ਵਿਆਸ। ਸੋ ਧਿਆਨ ਦੇ ਨਾਲ ਉੱਤੋਂ ਦੀ ਫੜਨੀ ਹੈ, ਥੱਲਿਓਂ ਦੀ ਨਹੀਂ ਫੜਨੀ, ਜਿੱਥੇ ਉਹਦਾ ਕਬਜ਼ਾ ਹੁੰਦਾ ਪ੍ਰਕਾਰ ਦਾ ਉੱਥੋਂ ਫੜਨੀ ਹੈ, ਤਾਂ ਕਿ ਉਹਦੀ ਜਿਹੜੀ ਦੋ ਲੱਤਾਂ ਨੇ ਉਹ ਖੁੱਲ੍ਹ ਨਾ ਜਾਣ ਜਾਂ ਬੰਦ ਨਾ ਹੋ ਜਾਣ। ਅਰਧ ਵਿਆਸ ਉਨਾ ਹੀ ਰਹਿਣਾ ਚਾਹੀਦਾ। ਸੋ ਜਿੰਨੀ ਪ੍ਰਕਾਰ ਇੱਥੇ ਖੁੱਲ੍ਹੀ ਸੀ ਉਨੀ ਹੀ ਪ੍ਰਕਾਰ ਖੁੱਲ੍ਹੀ ਰੱਖਣੀ ਹੈ, ਨਾ ਘਟਾਉਣੀ ਹੈ ਨਾ ਵਧਾਉਣੀ, ਇਸ ਗੱਲ ਦਾ ਧਿਆਨ ਰੱਖਣਾ ਹੈ। ਸੋ ਪੜਾਅ ਤਿੰਨ ਵਾਲੇ ਅਰਧ ਵਿਆਸ ਨਾਲ ਹੀ ਰੇਖਾ ਬੀ ਪੀ ਨੂੰ E ਤੇ ਕੱਟਦੇ ਹੋਏ ਪ੍ਰਕਾਰ ਦੀ ਮਦਦ ਨਾਲ ਚਾਂਪ ਖਿੱਚੋ। ਜਿੱਦਾਂ B ਤੇ ਸੂਈ ਰੱਖੀ ਸੀ, ਹੁਣ P ਤੇ ਸੂਈ ਰੱਖਣੀ ਹੈ ਤੇ ਇੱਥੇ ਸਾਡੇ ਕੁਛ ਹੈ ਹੀ ਨਹੀਂ, ਸੋ ਅੰਦਾਜ਼ੇ ਨਾਲ ਤੁਸੀਂ ਇਹਨੂੰ P ਤੋਂ ਉੱਪਰ ਲੈ ਜਾਓ ਚਾਂਪ ਨੂੰ। ਇੱਥੇ E ਤੇ ਕੱਟਿਆ ਤੇ ਇਹਨੂੰ ਚਾਂਪ ਨੂੰ ਇੱਦਾਂ ਬਣਾ ਦਿੱਤਾ। ਜਿੰਨੀ ਲੰਬੀ ਚਾਪ ਹੈ ਵੇ, ਮਤਲਬ ਜਿੰਨੇ ਅਰਧ ਵਿਆਸ ਦੀ ਚਾਪ ਹੈਗੀ ਹੈ ਉਨੇ ਅਰਧ ਵਿਆਸ ਦੀ ਚਾਪ ਇਹ ਵਾਲੀ ਹੋਣੀ ਚਾਹੀਦੀ ਹੈ। ਹੁਣ ਆ ਗਿਆ ਪੜਾਅ ਪੰਜਵਾਂ। ਪੰਜਵੇਂ ਪੜਾਅ ਵਿੱਚ ਬੱਚਿਓ ਚਾਂਪ ਸੀ ਡੀ ਨੂੰ ਪ੍ਰਕਾਰ ਨਾਲ ਮਾਪੋ, ਇਹ ਕਿੰਨੀ ਲੰਬੀ ਹੈ। ਅਸੀਂ ਮਤਲਬ ਕਿ ਉਹ ਵਾਲੀ ਲੰਬਾਈ ਨਹੀਂ ਦੇਖਣੀ, ਇੱਥੋਂ ਦੀ ਦੇਖਣਾ ਹੈ, ਜਾਂ ਸੀ ਤੇ ਸੂਈ ਰੱਖੋ ਤੇ ਡੀ ਤੇ ਖੋਲ੍ਹ ਕੇ ਤਾਂ ਨਾਪ ਲਓ, ਉਹ ਤੁਹਾਨੂੰ ਉਹਦੀ ਲੰਬਾਈ ਪਤਾ ਲੱਗ ਜਾਏਗੀ। ਜਾਂ ਤੁਸੀਂ ਡੀ ਤੇ ਵੀ ਰੱਖ ਸਕਦੇ ਹੋ ਤੇ ਸੀ ਤੇ ਕੱਟੋ, ਉਨੀ ਲੰਬਾਈ ਆਏਗੀ, ਉਨੀ ਪ੍ਰਕਾਰ ਖੁੱਲੇਗੀ। ਹੁਣ ਜਿੰਨੀ ਪ੍ਰਕਾਰ ਖੁੱਲੀ ਹੈ ਉਨੀ ਹੀ ਰੱਖਣੀ ਹੈ, ਫਿਰ ਦੁਬਾਰਾ ਉਹਨੂੰ ਛੋਟੇ ਵੱਡੇ ਨਹੀਂ ਕਰਨਾ। ਸੋ ਕਹਿੰਦੇ ਚਾਪ ਸੀ ਡੀ ਨੂੰ ਪ੍ਰਕਾਰ ਨਾਲ ਨਾਪੋ, ਇਹ ਨਾਪ ਲਿਆ ਬੱਚਿਓ, ਕਰਕੇ ਹੀ ਹੋਏਗਾ, ਇਕੱਲਾ ਵੀਡੀਓ ਦੇਖ ਕੇ ਤਸੱਲੀ ਨਹੀਂ ਕਰਨੀ, ਠੀਕ ਹੈ। ਸੋ ਇੱਕ ਇੱਕ ਪੜਾਅ ਦੇਖੀ ਜਾਓ, ਪੌਜ਼ ਕਰੀ ਜਾਓ ਵੀਡੀਓ ਨੂੰ ਤੇ ਨਾਲ ਨਾਲ ਕਰੀ ਜਾਓ। ਹੁਣ ਅਸੀਂ ਜਿੰਨੀ ਖੋਲ੍ਹ ਲਈ ਸੀ ਇੱਥੇ, ਇੱਥੋਂ ਦੀ ਲੈ ਕੇ ਇੱਥੇ ਤੱਕ ਖੋਲ੍ਹ ਲਈ ਪ੍ਰਕਾਰ।
ਹੁਣ E, ਹੁਣ E ਨੂੰ ਕੇਂਦਰ ਲੈ ਕੇ ਹੁਣ ਇੱਥੇ ਆ ਜਾਓ, ਇੱਥੇ ਸੂਈ ਰੱਖਣੀ ਹੈ ਤੇ ਜਿੰਨੀ ਇੱਥੇ ਸੀ ਡੀ ਨਾਪੀ ਸੀ ਉਨੀ ਹੀ ਈ ਜੀ ਇੱਥੇ ਕੱਟ ਦੇਣੀ ਹੈ। ਲਓ ਜੀ, ਕੱਟ ਦਿੱਤੀ। ਇੱਥੇ ਲਿਖ ਵੀ ਦੇਣਾ ਇੱਦਾਂ, E ਨੂੰ ਕੇਂਦਰ ਲੈ ਕੇ ਚਾਪ ਈ ਜੀ ਕਿਹਦੇ ਬਰਾਬਰ? ਚਾਪ ਸੀ ਡੀ ਕੱਟੋ। ਭਾਵ ਇੱਥੋਂ ਦੀ ਸੂਈ ਰੱਖ ਕੇ ਜਿੰਨੀ ਡੀ ਖੁੱਲੀ ਸੀਗੀ, ਡੀ ਤੇ ਜਾ ਕੇ ਖੁੱਲੀ ਸੀ ਪੈਨਸਲ, ਹੁਣ ਸੂਈ ਨੂੰ ਈ ਤੇ ਰੱਖਣਾ ਤੇ ਉੱਨੀ ਦੇ ਨਾਲ ਹੀ ਇੱਦਾਂ ਹੀ ਖੁੱਲੀ ਦੇ ਨਾਲ ਇੱਦਾਂ ਨਿਸ਼ਾਨ ਲਾ ਲੈਣਾ ਤੇ ਜਿੱਥੇ ਕੱਟੇਗੀ ਇਹ ਦੋ ਚਾਪਾਂ ਕੱਟਣਗੀਆਂ, ਇਹਨੂੰ ਦੇ ਦੇਣਾ ਨਾਂ ਜੀ, ਤੇ ਇਹ ਬਣ ਗਈ ਚਾਪ ਈ ਜੀ ਬਰਾਬਰ ਚਾਪ ਸੀ ਡੀ। ਲਓ ਜੀ, ਹੁਣ ਸਾਡਾ ਕੰਮ ਹੋ ਗਿਆ। ਆਖਰੀ ਪੜਾਅ, A ਅਤੇ G ਨੂੰ ਜੋੜ ਕੇ ਰੇਖਾ M ਖਿੱਚੋ। ਹੁਣ ਫੁੱਟਾ ਰੱਖਣਾ ਇੱਥੇ, E ਤੇ ਰੱਖਿਆ ਫੁੱਟਾ, ਇੱਥੇ ਜਿੱਥੇ ਕੱਟਦੀ G ਤੇ ਰੱਖਿਆ, ਬਸ ਇਹਦਾ ਫੁੱਟਾ ਰੱਖ ਕੇ ਇਹਦਾ ਲਾਈਨ ਖਿੱਚ ਦੇਣੀ ਹੈ, ਦੋਨਾਂ ਨੂੰ ਜੋੜ ਦੇਣਾ ਤੇ ਇਹਨੂੰ ਨਾਂ ਦੇ ਦੇਣਾ M। ਸੋ A ਅਤੇ G ਨੂੰ ਜੋੜ ਕੇ ਰੇਖਾ M ਖਿੱਚੋ। P ਵਿੱਚੋਂ ਲੰਘਦੀ ਹੋਈ, ਉਹਨਾਂ ਨੇ ਕਿਹਾ ਨਾ ਉਸ ਬਿੰਦੂ ਵਿੱਚੋਂ ਲੰਘਦੀ ਹੋਈ ਰੇਖਾ ਖਿੱਚੋ P ਤੋਂ, P ਵਿੱਚੋਂ ਲੰਘਦੀ ਹੋਈ ਰੇਖਾ M ਰੇਖਾ L ਦੇ ਸਮਾਂਤਰ ਹੈ। ਇਹ ਜਿਹੜੀ ਰੇਖਾ ਹੈ M, ਇਹ L ਦੇ ਸਮਾਂਤਰ ਹੈ। ਕਿਉਂ? ਕਿਉਂਕਿ ਇਹ ਲਿਖਣਾ ਪਏਗਾ, ਕਿਉਂਕਿ ਕੋਣ D B C, ਕੋਣ D B C ਬਰਾਬਰ ਕੋਣ E P G, E P G, ਇਹ ਵਾਲਾ ਕੋਣ ਜਿਹੜਾ ਬੱਚਿਓ ਇਹ ਕੋਣ ਦੇ ਬਰਾਬਰ ਹੈ, ਜੋ ਕਿ ਇਕਾਂਤਰ ਕੋਣਾਂ ਦਾ ਜੋੜਾ ਹੈ। ਇਹ ਇਕਾਂਤਰ ਕੋਣ ਅਸੀਂ ਪੜ੍ਹ ਚੁੱਕੇ ਹਾਂ ਰੇਖਾ ਰੇਖਾਵਾਂ ਦੇ ਵਿੱਚ, ਹਨਾ। ਤੇ ਬੱਚਿਓ ਜਦੋਂ ਇਕਾਂਤਰ ਕੋਣਾਂ ਦਾ ਜੋੜਾ ਬਰਾਬਰ ਹੁੰਦਾ ਹੈ ਤੇ ਉਹ ਕਾਟਵੀਂ ਰੇਖਾ ਜਿਹੜੇ ਇਕਾਂਤਰ ਕੋਣ ਬਣਾ ਰਹੀ ਹੈ ਦੋ ਰੇਖਾਵਾਂ ਦੇ ਨਾਲ, ਉਹ ਦੋ ਰੇਖਾਵਾਂ ਸਮਾਂਤਰ ਹੁੰਦੀਆਂ ਹਨ। ਠੀਕ ਹੈ। ਸੋ ਅਸੀਂ ਜਾਣਦੇ ਹਾਂ ਕਿ ਸਮਾਂਤਰ ਰੇਖਾਵਾਂ ਨੂੰ ਜਦੋਂ ਇੱਕ ਇੱਕ ਕਾਟਵੀਂ ਰੇਖਾ ਕੱਟਦੀ ਹੈ ਤੇ ਜਿਹੜੇ ਇਕਾਂਤਰ ਕੋਣ ਬਰਾਬਰ ਹੁੰਦੇ ਨੇ। ਇਹਦਾ ਉਲਟ ਕੀ ਹੈ? ਜੇ ਇਕਾਂਤਰ ਕੋਣ ਬਰਾਬਰ ਹੋਣ ਤੇ ਫਿਰ ਰੇਖਾਵਾਂ ਸਮਾਂਤਰ ਹੁੰਦੀਆਂ ਹਨ। ਕਿਉਂਕਿ ਇਕਾਂਤਰ ਕੋਣ ਬਰਾਬਰ ਨੇ, ਇਸ ਕਰਕੇ ਇਹ ਰੇਖਾ ਜਿਹੜੀ ਹੈ ਐਮ ਐਲ ਦੇ ਸਮਾਂਤਰ ਹੈ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਸੱਤ ਪੜਾਵਾਂ ਦੇ ਵਿੱਚ ਇੱਕ ਇੱਕ ਕਰਕੇ ਤੁਹਾਨੂੰ ਸਮਝਾ ਦਿੱਤਾ ਹੈ। ਸੋ ਤੁਸੀਂ ਪ੍ਰਕਾਰ ਲਵੋ, ਫੁੱਟਾ ਲਵੋ, ਪੈਨਸਿਲ ਲਵੋ, ਰਬੜ ਲਵੋ ਤੇ ਨਾਲ ਦੇ ਨਾਲ ਤੁਸੀਂ ਆਪਣਾ ਜਿਵੇਂ ਜਿਵੇਂ ਦੱਸੀ ਗਿਆ ਮੈਂ ਬੋਲ ਕੇ, ਤੇ ਵੀਡੀਓ ਨੂੰ ਪੌਜ਼ ਕਰੋ ਇੱਕ ਇੱਕ ਪੜਾਅ ਤੇ, ਤੇ ਪੜਾਅ ਦਰ ਪੜਾਅ ਤੁਸੀਂ ਕਰੋ ਤੇ ਸੱਤ ਪੜਾਵਾਂ ਦੇ ਵਿੱਚ ਤੁਸੀਂ ਇਹ ਸਮਾਂਤਰ ਰੇਖਾ ਸਿੱਖਣ ਇਹ ਖਿੱਚਣ ਦੇ ਯੋਗ ਹੋ ਜਾਓਗੇ। ਤੇ ਇਹਨੂੰ ਬਾਰ-ਬਾਰ ਕਰੋ, ਤਿੰਨ ਚਾਰ ਵਾਰ, ਕੁਛ ਦਿਨ ਲਗਾਤਾਰ ਕਰੋ, ਫਿਰ ਤੁਹਾਡੇ ਹੱਥ ਦੀ ਸਫਾਈ ਤੇ ਜਿਹੜੀ ਰਫਤਾਰ ਹੈ ਉਹ ਤੇਜ਼ ਹੋ ਜਾਏਗੀ। ਬੜੀ ਛੇਤੀ ਹੀ ਤੁਸੀਂ ਸਮਾਂਤਰ ਰੇਖਾ ਖਿੱਚਣ ਦੇ ਜੋਗੇ ਹੋ ਜਾਓਗੇ। ਸੋ ਪਿਆਰੇ ਵਿਦਿਆਰਥੀਓ, ਇਹ ਪਹਿਲਾ ਸਵਾਲ ਹੀ ਸੀਗਾ ਇਸ ਅਭਿਆਸ ਦਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।